ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜਾ ਚੌਥੀ counselling ਦਾ ਨਤੀਜਾ ਐਲਾਨਿਆ ਜਾ ਚੁੱਕਿਆ ਗਾ, ਪਰ ਬਹੁਤ ਸਾਰੇ ਉਮੀਦਵਾਰਾਂ ਨੂੰ ਭੁਲੇਖਾ ਇਸ ਗੱਲ ਦਾ, ਲੜਕਿਆਂ ਨੂੰ, ਲੜਕੀਆਂ ਨੂੰ, ਵੀ ਸਾਡਾ ਨਾਮ ਲਿਸਟ ਵਿੱਚ ਕਿਉਂ ਨਹੀਂ ਆਇਆ ਸੀ, counselling ਤਾਂ ਇਹ ਤਾਂ ਗਏ ਸੀਗੇ, ਕੀ ਕਾਰਨ ਹੋ ਸਕਦੇ ਨੇ? ਔਰ ਇਸ ਵੀਡੀਓ ਨੂੰ ਅੰਤ ਤੱਕ ਸੁਣੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਿਓ, ਤਾਂ ਕਿ ਹਰ ਤਰ੍ਹਾਂ ਦੀ ਸਟੀਕ ਜਾਣਕਾਰੀ ਤੁਹਾਡੇ ਤੱਕ ਪ੍ਰਦਾਨ ਕੀਤੀ ਜਾਵੇ, ਤੁਹਾਡੇ ਸਵਾਲਾਂ ਦੇ ਜਵਾਬ ਮਿਲ ਸਕਣ ਘਰ ਬੈਠੇ ਬਿਠਾਏ। ਕੀ ਕਾਰਨ ਹੋ ਸਕਦੇ ਨੇ ਵਿਦਿਆਰਥੀਓ? ਇੱਕ ਤਾਂ ਪਹਿਲਾਂ ਵਾਲੀਆਂ ਜਿਹੜੇ ਕਾਉਂਸਲਿੰਗਾਂ ਸੀਗੀਆਂ, ਉਹਦੇ ਵਿੱਚ ਇਹ ਹੁੰਦਾ ਸੀ ਵੀ ਤੁਹਾਨੂੰ at a time seat allot ਦਿੱਤੀ ਜਾਂਦੀ ਸੀ, ਸਕਰੀਨ ਤੁਹਾਡੇ ਸਾਹਮਣੇ ਚੱਲਦੀ ਸੀਗੀ। ਪਰ ਇਹ ਇਸ counselling ਦੇ ਵਿੱਚ, ਚੌਥੀ ਦੇ ਵਿੱਚ ਇੱਕ ਦਿਨ ਦਾ ਸਮਾਂ ਦਿੱਤਾ ਗਿਆ, candidate ਬੁਲਾ ਲਏ ਗਏ, ਕੈਂਡੀਡੇਟਾਂ ਦੀ ਗਿਣਤੀ ਜ਼ਿਆਦਾ ਸੀ, ਸੀਟਾਂ ਦੀ ਗਿਣਤੀ ਘੱਟ ਸੀਗੀ। ਇਸ ਕਰਕੇ ਜਿਹੜੇ ਉੱਚ ਜਿਹੜੇ ਸੀਗੇ ਆਪਣਾ ਨੰਬਰਾਂ ਵਾਲੇ ਵਿਦਿਆਰਥੀ, ਉਹਨਾਂ ਨੂੰ ਸੀਟ ਅਲਾਟ ਦਿੱਤੀ ਗਿਆ। ਉਹ ਜਾਣੀਏ, counselling 'ਤੇ ਪਹੁੰਚੇ ਵਿਦਿਆਰਥੀਆਂ ਦੀ ਗਿਣਤੀ ਜ਼ਿਆਦਾ ਹੋ ਸਕਦੀ ਹੈ, ਮੈਂ ਗੱਲ ਕਰ ਹੀ ਚੁੱਕਿਆ ਗਾ। ਜਿਨ੍ਹਾਂ ਵਿਦਿਆਰਥੀਆਂ ਦੀ ਮੈਰਿਟ ਜ਼ਿਆਦਾ, ਉਹਨਾਂ ਨੂੰ ਸੀਟ ਮਿਲੀ ਆ, ਉਹਨਾਂ ਨੂੰ ਵੀ ਸੀਟ ਮਿਲੀ ਜਿਨ੍ਹਾਂ ਦੀ ਮੈਰਿਟ ਜ਼ਿਆਦਾ। ਜਿਵੇਂ ਲੜਕੀ ਦੇ ਲਗਭਗ ਹਜ਼ਾਰ ਦੇ ਆਸ-ਪਾਸ ਸੀਟਾਂ ਖਾਲੀ ਹੋ ਸਕਦੀਆਂ ਨੇ, ਜੋ ਕਿ ਉੱਚ ਮੈਰਿਟ ਵਾਲੇ ਵਿਦਿਆਰਥੀਆਂ ਨੂੰ ਮਿਲ ਚੁੱਕੀਆਂ ਨੇ। ਮੰਨ ਕੇ ਚੱਲੋ ਹੁਣ ਲੜਕੀਆਂ ਦੇ ਇੱਕ ਹਜ਼ਾਰ ਦੇ ਲਗਭਗ ਖਾਲੀ, ਆਪਾਂ ਲਿਸਟ ਦੇ ਵਿੱਚ ਵੀ ਦੇਖ ਲਿਆ ਵੀ ਇੱਕ ਹਜ਼ਾਰ ਵੀਹ ਬੱਚਿਆਂ ਨੂੰ ਮਿਲੀਆਂ ਨੇ ਸੀਟਾਂ ਇਹ, ਪਰੰਤੂ ਬੱਚਾ ਉੱਥੇ ਪਹੁੰਚ ਗਿਆ ਪੰਦਰਾਂ ਸੌ, ਉਹ ਫਿਰ ਪਹਿਲੇ ਹਜ਼ਾਰ ਨੂੰ ਮਿਲਣਗੀਆਂ ਨੇ, ਇਸ ਗੱਲ ਨੂੰ ਧਿਆਨ 'ਚ ਰੱਖੀਏ। ਲੜਕਿਆਂ ਦੀਆਂ ਸੀਟਾਂ ਵੀ ਇਸੇ ਤਰ੍ਹਾਂ ਉੱਚ ਮੈਰਿਟ ਵਾਲੇ ਵਿਦਿਆਰਥੀਆਂ ਨੂੰ ਮਿਲੀਆਂ ਨੇ। ਜੇਕਰ ਲੜਕਿਆਂ ਦੇ ਵੀ ਦੋ ਸੌ ਸਤਾਸੀ ਬੱਚਿਆਂ ਨੂੰ ਸੀਟਾਂ ਮਿਲੀਆਂ ਨੇ, ਸੋ ਲਗਭਗ ਗਿਣਤੀ ਇੰਨੀ ਹੋਣੀ ਹੈ ਜਿਹੜੀ ਖਾਲੀ ਹੋਊਗੀ। ਸੋ ਉਸ ਤਰ੍ਹਾਂ ਤਰੀਕੇ ਦੇ ਨਾਲ ਸੀਟਾਂ ਮਿਲੀਆਂ ਨੇ, ਇਸੇ ਕਰਕੇ ਨਿਰਾਸ਼ ਨਾ ਹੋਵੋ ਵਿਦਿਆਰਥੀਓ। ਸੋ ਸਹੀ ਤੇ ਤਾਜ਼ਾ ਜਾਣਕਾਰੀ ਲਈ ਤੁਸੀਂ ਇਹ ਯੂਟਿਊਬ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਟੀਕ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ ਸਾਰੀ। ਅੱਗੇ ਜੋ ਵੀ ਕੋਈ ਲੈਟਰ ਆਉਂਦਾ ਕਿਸੇ ਪ੍ਰਕਾਰ ਦਾ, ਤੁਹਾਨੂੰ ਨਾਲ ਦੀ ਨਾਲ ਆਪਾਂ ਇੱਥੇ ਜਾਣਕਾਰੀ ਮੁਹੱਈਆ ਕਰਾ ਦਾਂਗੇ। ਕਿਸੇ ਭਰਮ ਭੁਲੇਖੇ ਦੇ ਵਿੱਚ ਜਾਂ ਨਿਰਾਸ਼ ਹੋਣ ਦੀ ਜਾਂ ਫਿਕਰ ਕਰਨ ਦੀ ਜ਼ਰੂਰਤ ਨਹੀਂ ਗੀ। ਸੋ ਸਟੀਕ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ। ਵੱਧ ਤੋਂ ਵੱਧ ਇਸ ਨੂੰ ਆਪਾਂ ਵਾਇਰਲ ਕਰੀਏ ਕਿ ਤਾਂ ਕਿ ਬੱਚਿਆਂ ਤੱਕ ਗੱਲ ਪਹੁੰਚੇ, ਉਹਨਾਂ ਨੂੰ ਸਵਾਲਾਂ ਦਾ ਜਵਾਬ ਦਾ ਪਤਾ ਲੱਗ ਜੇ। ਤੇ ਇਸ ਨੂੰ ਆਪਾਂ ਜਿਹੜਾ ਹੈਗਾ ਚੈਨਲ ਦੇ ਨਾਲ ਜ਼ਰੂਰ ਜੁੜੀਏ, ਤਾਂ ਕਿ ਵਿਦਿਆਰਥੀਆਂ ਨੂੰ ਸਮੇਂ ਸਿਰ ਸਹੀ ਜਾਣਕਾਰੀ ਪ੍ਰਦਾਨ ਹੁੰਦੀ ਜਾਵੇ। ਧੰਨਵਾਦ, ਸ਼ੁਕਰੀਆ।